ਸੇਵਾ ਸਾਡਾ ਕਰਮ ਹੈ ਤੇ ਸੇਵਾ ਸਾਡਾ ਧਰਮ ਹੈ। ਇਹ ਨਾਅਰਾ ਡੇਰਾ ਸੱਚਾ ਸੌਦਾ ਦੀ ਸ਼ਾਹ ਸਤਨਾਮ ਜੀ ਗ੍ਰੀਨ ਐੱਸ ਵੈਲਫੇਅਰ ਫੋਰਸ ਦਾ। ਗ੍ਰੀਨ ਐੱਸ ਵੈਲਫੇਅਰ ਫੋਰਸ ਡੇਰਾ ਸੱਚਾ ਸੌਦਾ ਦੀ ਮਾਨਵਤਾ ਭਲਾਈ ਦੇ 167 ਤੋਂ ਵੱਧ ਕੰਮ ਕਰਦੀ ਹੈਗੀ ਆ, ਜਿਸ ਦੇ ਤਹਿਤ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੇਣਾ, ਸਮੱਗਰੀ ਪਹੁੰਚਾਉਣਾ ਇਹਨਾਂ ਦਾ ਕੰਮ ਰਹਿੰਦਾ ਹੈਗਾ, ਟੀਚਾ ਰਹਿੰਦਾ ਹੈਗਾ। ਦੇਖ ਸਕਦੇ ਹੋ ਸਮਾਨ ਵੀ ਪਿਆ ਤੇ ਰਾਸ਼ਨ ਸਮੱਗਰੀ ਵੀ ਪਈ ਹੈਗੀ ਆ। ਇਹ ਰਾਸ਼ਨ ਸਮੱਗਰੀ ਉਹਨਾਂ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਈ ਜਾਣੀ ਹੈ, ਜਿਹਦੇ 'ਚ ਗਰਮ ਕੱਪੜੇ ਵੀ ਆ, ਜਰਾਬਾਂ, ਬੂਟ, ਖਾਣ ਵਾਲਾ ਸਮਾਨ, ਇੱਥੋਂ ਤੱਕ ਰਸੋਈ ਦਾ ਸਮਾਨ ਤੇ ਕੱਪੜੇ ਧੋਣ ਤੱਕ ਸਾਬਣ, ਸਰਫ, ਚੌਲ, ਹਰੇਕ ਆਈਟਮ ਜਿਹੜੀ ਇਸ ਦੇ ਵਿੱਚ ਮੌਜੂਦ ਹੈਗੀ ਆ। ਤੇ ਲਗਾਤਾਰ ਇਹਨਾਂ ਵੱਲੋਂ ਇਹ ਕਾਰਜ ਜਿਹੜੇ ਆ, ਇਹ ਕੰਮ ਜਿਹੜੇ ਆ ਕੀਤੇ ਜਾਂਦੇ ਹੈਗੇ ਆ। ਪਰ ਡੇਰਾ ਸੱਚਾ ਸੌਦਾ ਦੀ ਦੂਜੀ ਪਾਤਸ਼ਾਹੀ ਸ਼ਾਹ ਸਤਨਾਮ ਜੀ ਗ੍ਰੀਨ ਐੱਸ ਵੈਲਫੇਅਰ ਫੋਰਸ ਵੱਲੋਂ ਉਹਨਾਂ ਦੇ ਜਨਮ ਦਿਨ ਦੇ ਮੱਦੇਨਜ਼ਰ ਜਿਹੜਾ ਹੈਗਾ ਇਹ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਪਹੁੰਚਾਇਆ ਜਾ ਰਿਹਾ। ਗੱਲਬਾਤ ਕਰ ਲੈਂਦੇ ਹੈਗੇ ਆ। ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਅੱਜ ਰਾਸ਼ਨ ਪਹੁੰਚਾਇਆ ਜਾ ਰਿਹਾ?
ਇਹ ਸਾਡੇ ਸਤਿਗੁਰ ਨੇ ਸਿੱਖਿਆ ਦਿੱਤੀ ਹੈ ਕਿ ਡੇਰਾ ਸੱਚਾ ਸੌਦਾ ਵੱਲੋਂ ਮਾਨਵਤਾ ਭਲਾਈ ਦੇ 167 ਕੰਮ ਕੀਤੇ ਗਏ ਹਨ। ਉਹਨਾਂ ਨੇ ਇਹ ਸਿੱਖਿਆ ਦੇ ਜਨਮ ਦਿਹਾੜੇ ਸ਼ਾਹ ਸਤਨਾਮ ਗ੍ਰੀਨ ਵੈਲਫੇਅਰ ਫੋਰਸ ਸ਼ਾਹ ਸਤਨਾਮ ਜੀ ਦੇ ਜਨਮ ਦਿਹਾੜੇ ਤੇ ਇਹ ਕੰਮ ਅਸੀਂ ਧੂਮ ਧਾਮ ਨਾਲ ਕਰਦੇ ਹਾਂ।
ਜਿੱਦਾਂ ਤੁਸੀਂ ਇਹ ਸਾਰੀ ਸਮੱਗਰੀ ਹੈਗੀ ਆ, ਅੱਗੇ ਪਿੱਛੇ ਵੀ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਰਹਿੰਦੇ ਹੋ ਕਿਉਂਕਿ ਇਸੇ ਮਹੀਨੇ ਦੇ ਵਿੱਚ ਖਾਸ ਹੈ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪਾਪਾ ਜੀ ਦੇ ਵਚਨਾਂ ਦੇ ਅਨੁਸਾਰ ਅਸੀਂ ਹਰ ਮਹੀਨੇ ਹੀ ਜਦੋਂ ਵੀ ਗਰੀਬ ਲੋੜਵੰਦ ਲੋਕਾਂ ਨੂੰ ਸਹਾਇਤਾ ਦੀ ਜ਼ਰੂਰਤ ਪੈਂਦੀ ਹੈ, ਡੇਰਾ ਸੱਚਾ ਸੌਦਾ ਦੀ ਵੱਲੋਂ ਗ੍ਰੀਨ ਐੱਸ ਵੈਲਫੇਅਰ ਵਿੰਗ ਦੀ ਟੀਮ ਹਮੇਸ਼ਾ ਹੀ ਪਾਪਾ ਜੀ ਦੇ ਵਚਨਾਂ ਦੇ ਹਮੇਸ਼ਾ ਅੱਗੇ ਹੀ ਰਹਿੰਦੀ ਹੈ। ਹਰ ਲੋੜਵੰਦ ਪਰਿਵਾਰ ਦੀ ਸਹਾਇਤਾ ਹਰ ਮਹੀਨੇ ਨਹੀਂ, ਜਦੋਂ ਵੀ ਜ਼ਰੂਰਤ ਪੈਂਦੀ ਹੈ, ਹਮੇਸ਼ਾ ਅੱਗੇ ਹੀ ਰਹਿੰਦੀ ਹੈ, ਕਰਦੇ ਰਹਿੰਦੇ ਆ।
ਜਿੱਦਾਂ ਯੂਥ ਹੈਗੇ ਹੋ ਤੁਸੀਂ, ਸੇਵਾ 'ਚ ਲੱਗਿਆ, ਇਹ ਵਰਦੀ ਕੋਈ ਖਾਸ ਵਰਦੀ ਹੈਗੀ ਆ? ਅੱਗੇ ਵੀ ਦੇਖਿਆ ਜਾਂਦਾ ਹੈਗਾ, ਇਸ ਵਰਦੀ ਦੇ ਕੀ ਕੰਮ ਜਿਹੜੇ ਇਸ ਵਰਦੀ ਪਾ ਕੇ ਤੁਸੀਂ ਕਰਦੇ ਹੋ?
ਇਸ ਵਰਦੀ ਦੇ ਮਤਲਬ ਇਹ ਮੇਨ ਮੋਟਿਵ ਹੈਗਾ ਕਿ ਇਹਨੂੰ ਪਾ ਕੇ ਇਹਦੇ ਤੇ ਜਿਵੇਂ ਲਿਖਿਆ ਹੋਇਆ ਸ਼ਾਹ ਸਤਨਾਮ ਜੀ ਗ੍ਰੀਨ ਐੱਸ ਵੈਲਫੇਅਰ ਫੋਰਸ ਵਿੰਗ, ਤੇ ਮਤਲਬ ਇਹਦੇ ਤੋਂ ਸਾਨੂੰ ਤਾਕਤ ਮਿਲਦੀ ਹੈ ਉਹਨਾਂ ਦੇ ਨਾਂ ਤੇ ਕਿ ਉਹਨਾਂ ਤੋਂ ਪ੍ਰੇਰਨਾ ਲੈ ਕੇ ਅਸੀਂ ਸਾਰਿਆਂ ਦੀ ਮਦਦ ਕਰ ਰਹੇ ਹਾਂ। ਹੋਰ ਇਹਦਾ ਇਹ ਮੇਨ ਨਹੀਂ ਹੈਗਾ ਕਿ ਅਸੀਂ ਕੁਛ ਵਿਖਾ ਰਹੇ ਹਾਂ ਕੁਛ, ਇਹ ਸਾਨੂੰ ਗੁਰੂ ਨੇ ਸਾਡੇ ਦੱਸਿਆ ਹੈ, ਇਸ ਲਈ ਅਸੀਂ ਇਹ ਵਰਦੀ ਪਾਉਂਦੇ ਹਾਂ।
ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ, ਇਹ ਸਾਰਾ ਰਾਸ਼ਨ ਸਮੱਗਰੀ ਉਹਨਾਂ ਪਰਿਵਾਰਾਂ ਤੱਕ ਪਹੁੰਚਾ ਦਿੱਤੀ ਜਾਣੀ ਹੈ। ਕਾਫੀ ਵੀਡੀਓ ਅਸੀਂ ਪਿਛਲੇ ਦਿਨਾਂ ਦੇ ਵਿੱਚ ਪਾਏ ਸੀ, ਕਈ ਅਜਿਹੇ ਪਰਿਵਾਰ ਨੇ ਜਿਨ੍ਹਾਂ ਦੇ ਵਿੱਚ ਘਰ ਦੇ ਵਿੱਚ ਖਾਣ ਦੇ ਲਈ ਰਾਸ਼ਨ ਨਹੀਂ ਹੈਗਾ, ਉਹਨਾਂ ਪਰਿਵਾਰਾਂ ਤੱਕ ਵੀ ਇਹ ਸਮੱਗਰੀ ਪਹੁੰਚਾ ਦਿੱਤੀ ਜਾਣੀ। ਤਾਂ ਸ਼ਾਹ ਸਤਨਾਮ ਜੀ ਗ੍ਰੀਨ ਐੱਸ ਵੈਲਫੇਅਰ ਫੋਰਸ ਇਕਾਈ ਸੈਦੇ ਕੇ ਮੋਹਨ ਵੱਲੋਂ ਲਗਾਤਾਰ ਮਾਨਵਤਾ ਭਲਾਈ ਦੇ ਕੰਮ ਜਿਹੜੇ ਆ ਉਹ ਕੀਤੇ ਜਾ ਰਹੇ ਆ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।